ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਜੋ ਅੱਜ ਖਨੌਰੀ ਬਾਰਡਰ ਤੇ ਜੋ ਨੌਜਵਾਨ ਜੋ ਸ਼ਹੀਦ ਹੋਇਆ ਅੱਜ ਸੁਭਕਰਨ, ਅੱਜ ਬਹੁਤ ਮਨ ਦੁਖੀ ਹੈ, ਪਰ ਉਸਦੀ ਮੌਤ ਦਾ ਜ਼ਿੰਮੇਵਾਰ ਹੈ ਨਾ ਜੋ ਇਕੱਲੇ ਜੋ ਸੈਂਟਰ ਸਰਕਾਰ ਨਹੀਂ ਹੈਗੀ, ਉਹਦੀ ਮੌਤ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਵੀ ਹੈ ਨਾਲ। ਉਸ ਤੋਂ ਬਾਅਦ ਲਾਈਵ ਹੋ ਕੇ ਆਪਣਾ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਉਹ ਦੁੱਖ ਤਾਂ ਉਸਨੂੰ ਹੋਇਆ ਪਰਿਵਾਰ ਨੂੰ ਜਿਹਦਾ ਚਿਰਾਗ ਚਲਿਆ ਗਿਆ, ਜਿਸ ਘਰ ਦਾ ਚਿਰਾਗ ਉੱਜੜ ਗਿਆ। ਤੁਸੀਂ ਆ ਕੇ ਬਾਅਦ 'ਚ ਲਾਈਵ ਹੋ ਕੇ ਬਸ ਸਿਰਫ ਇੰਨਾ ਕਹਿਣਾ ਜਾਣਦੇ, ਹਾਂ ਮੈਂ ਕਿਸਾਨਾਂ ਦੇ ਨਾਲ ਹਾਂ। ਜੇ ਤੁਸੀਂ ਕਿਸਾਨਾਂ ਦੇ ਨਾਲ ਹੋ ਨਾ, ਨਾਲ ਹੁੰਦੇ ਤੁਸੀਂ ਪੁਲਿਸ ਨੂੰ ਨਾ ਰੋਕਦੇ ਪੰਜਾਬ ਦੀ ਨੂੰ ਕਿ ਹਾਂ ਜਿਹੜੇ ਇਹ ਪੰਜਾਬ ਪੁਲਿਸ ਹੈ ਆਪਣੇ ਵਹੀਕਲ ਲੈ ਕੇ ਜਾ ਰਹੇ, ਜਿਹੜੇ ਪੋਕਲੈਨ ਵਗੈਰਾ ਕੁਛ ਵੀ ਇਹੋ ਜਿਹੇ ਚੀਜ਼ਾਂ ਲੈ ਕੇ ਜਾ ਰਹੇ, ਜਿਹਦੇ ਨਾਲ ਕਿ ਇਹ ਆਪਣਾ ਬਾਰਡਰ 'ਤੇ ਜਿਹੜੇ ਲੱਗੇ ਹੋਏ ਉਹਨਾਂ ਨੇ ਉਹ ਲਗਾਇਆ ਹੋਇਆ ਆਪਣਾ ਬਾਰਡਰ ਰੋਕਣ ਵਾਸਤੇ ਕਿ ਉਹਨਾਂ ਨੂੰ ਉਖਾੜ ਸੁੱਟਣ, ਉਹ ਜੁਗਾੜ ਬਣਾਇਆ ਜੋ ਆਪਣਾ ਕਿਸਾਨਾਂ ਨੇ। ਤੁਸੀਂ ਉਹਨਾਂ ਕਿਸਾਨਾਂ ਨੂੰ ਆਪਣਿਆਂ ਨੂੰ ਪੰਜਾਬ ਦੇ ਵਿੱਚ ਰੋਕ ਰਹੇ ਹੈ, ਫਿਰ ਤੁਸੀਂ ਕਹਿੰਦੇ ਅਸੀਂ ਹਮਾਇਤੀ ਹੈ ਇਹਨਾਂ ਦੇ। ਤੁਸੀਂ ਕੋਈ ਹਮਾਇਤੀ ਨਹੀਂ, ਤੁਸੀਂ ਭਗਵੰਤ ਮਾਨ ਸਰਕਾਰ ਤੁਸੀਂ ਨਾਲ ਉਸ ਤੋਂ ਵੀ ਵੱਧ ਸੈਂਟਰ ਸਰਕਾਰ ਤੋਂ ਵੀ ਵੱਧ ਵੈਰੀ ਹੈ ਜਿਹੜੇ ਕਿਸਾਨਾਂ ਦੀ। ਹਰ ਹਰ ਸਮੇਂ ਜਿੰਨੇ ਵੀ ਫੈਸਲੇ ਲਏ ਤੁਸੀਂ, ਨੈੱਟ ਬੰਦ, ਪੰਜਾਬ ਦਾ ਵੀ ਨੈੱਟ ਬੰਦ ਨਾਲ ਕੋਈ ਵੀ ਇੱਧਰ ਚਲੋ ਠੀਕ ਹੈ, ਉਹ ਮਜਬੂਰੀ ਹੋ ਸਕਦੀ ਤੁਹਾਡੀ ਕਿ ਹਾਂ ਉਹ ਹੈ, ਪਰ ਇਹ ਮਗਰਮੱਛ ਦੇ ਹੰਝੂ ਨਾ ਗੇਰਿਆ ਕਰੋ ਕਿ ਹਾਂ ਅਸੀਂ ਨਾਲ ਹੈ ਕਿਸਾਨਾਂ ਦੇ। ਜੇ ਤੁਸੀਂ ਕਿਸਾਨਾਂ ਦੇ ਨਾਲ ਹੋ ਨਾ, ਜਿਵੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਇੱਧਰੋਂ ਫੁੱਲ ਛੁੱਟੀ ਸੀਗੀ ਵੀ ਹਾਂ ਜੋ ਮਰਜ਼ੀ ਕਰੇ, ਕਿਸਾਨਾਂ ਨੂੰ ਤਾਂ ਕਿਸੇ ਨੇ ਕੁਛ ਨਹੀਂ ਕਿਹਾ। ਹਾਂ ਕਿਤੇ ਇਹ ਨਾ ਕੈਪਟਨ ਦੀ ਸਰਕਾਰ 'ਚ ਕਿਸਾਨਾਂ ਨੂੰ ਤਾਂ ਕਿਸੇ ਨੇ ਇੱਧਰੋਂ ਪੰਜਾਬ 'ਚ ਤਾਂ ਕਿਸੇ ਨੇ ਕੁਛ ਨਹੀਂ ਕਿਹਾ ਕਿਤੇ ਹਾਂ ਕਿ ਹਾਂ ਵੀ ਪੰਜਾਬ 'ਚੋਂ ਇੱਧਰ ਕਿਸੇ ਨੇ ਰੋਕਿਆ ਹੈ, ਕੋਈ ਕਿਸੇ ਤਰ੍ਹਾਂ ਦੀ ਵੀ ਰੋਕ ਲਗਾਈ ਹੋਵੇ ਵੀ ਹਾਂ ਪੁਲਿਸ ਨੇ ਜੋ ਉਹ ਇੱਧਰੋਂ ਯੰਤਰ ਲਿਜਾਣਾ ਚਾਹੁੰਦੇ ਸੀਗੇ ਕਿਸੇ ਤਰ੍ਹਾਂ ਦੇ ਵੀ ਹਾਂ ਉਹਨਾਂ ਨੂੰ ਰੋਕ ਕੇ ਤੁਸੀਂ ਵੀ ਉਹਨਾਂ 'ਤੇ ਵੀ ਰੋਕ ਲਓ ਤੁਸੀਂ ਵੀ ਹਾਂ ਕਿਸੇ ਵੀ ਤਰ੍ਹਾਂ ਦਾ। ਠੀਕ, ਇਹ ਨਾ ਕਹਿਣ ਲੱਗ ਜਾਓ ਮੈਂ ਕਾਂਗਰਸੀ ਹੈ ਕਿਤੇ ਕਿਸੇ ਤਰ੍ਹਾਂ ਦਾ ਵੀ ਹਾਂ ਮੈਨੂੰ ਕਾਂਗਰਸ ਤੋਂ ਹਾਂ ਕੈਪਟਨ ਤੋਂ ਕੁਛ ਨਹੀਂ ਲੈਣਾ। ਹਾਂ ਜੋ ਕੰਮ ਉਹਨਾਂ ਨੇ ਕਰਿਆ ਸੀਗਾ ਠੀਕ ਸੀਗਾ। ਤੁਸੀਂ ਵੀ ਇੱਦਾਂ ਹੀ ਕਰਦੇ ਕਿ ਹਾਂ ਭਾਈ ਪੰਜਾਬ ਵੱਲੋਂ ਕੋਈ ਕੁਛ ਕਰੋ, ਜਿਵੇਂ ਮਰਜ਼ੀ ਜਾਣ ਦੇ, ਪੰਜਾਬ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਹੈਗੀ, ਜਿਵੇਂ ਮਰਜ਼ੀ ਬੈਰੀਗੇਟਾਂ ਨੂੰ ਪੱਟ ਸੁੱਟਦੇ, ਕੋਈ ਚੱਕਰ ਨਹੀਂ ਸੀਗਾ ਕਿਸਾਨਾਂ। ਇੰਨਾ ਕਿਸੇ ਦਾ ਇੰਨਾ ਮਨ ਭਰ ਆਇਆ ਜਦ ਕਿਸੇ ਦਾ ਜਵਾਨ ਜਿਸਦਾ 20 ਸਾਲ ਦਾ 21 ਸਾਲ ਦਾ ਪੁੱਤ ਕਿਸਾਨ ਦਾ ਸ਼ਹੀਦ ਹੋਇਆ ਉੱਥੇ, ਉਹਨਾਂ ਦੇ ਪਰਿਵਾਰ 'ਤੇ ਜਾ ਕੇ ਪਤਾ ਕਰੋ ਵੀ ਕੀ ਬੀਤ ਰਹੀ ਹੋਣੀ ਹੈ।
ਤੁਸੀਂ ਤਾਂ ਬਸ ਲਾਈਵ ਹੋ ਕੇ ਕਿਹਾ ਮੈਂ ਮੀਟਿੰਗ 'ਚ ਇਹ ਕੀਤਾ, ਫਲਾਣਾ ਕੀਤਾ, ਢਿਮਕਾ ਕੀਤਾ, ਕਰਨਾ ਕਰਾਉਣਾ ਤੁਸੀਂ ਕੁਛ ਨਹੀਂ ਹੈਗਾ। ਤੁਸੀਂ ਐਲਾਨ ਕਰੋ ਕਿ ਹਾਂ, ਪੰਜਾਬ ਪੁਲਿਸ ਹੈ ਜੋ ਉਹ ਸਮਕਾ ਕਿਸਾਨਾਂ ਦਾ ਸਾਥ ਦੇਵੇਗੀ, ਤਾਂ ਅਸੀਂ ਮੰਨਾਂਗੇ ਕਿ ਹਾਂ, ਭਗਵੰਤ ਮਾਨ ਸਰਕਾਰ ਹੈ ਜਿਹੜੀ ਉਹ ਕਿਸਾਨਾਂ ਦੇ ਨਾਲ ਹੈ। ਤੁਸੀਂ ਤਾਂ ਸੈਂਟਰ ਸਰਕਾਰ ਦੇ ਨਾਲ ਹੋ ਹਮੇਸ਼ਾ। ਪੰਜਾਬ ਪੁਲਿਸ ਨੂੰ ਤੁਸੀਂ ਪਾਬੰਦੀਆਂ ਲਗਾਤੀਆਂ। DGP ਸਾਹਿਬ ਬਿਆਨ ਦੇ ਰਹੇ ਕਿ ਹਾਂ, ਕੋਈ ਵੀ ਇਹੋ ਜਿਹਾ ਜੋ ਇਹੋ ਜਿਹੀ ਚੀਜ਼ ਜਿਹੜੇ ਜਿਵੇਂ ਉਹਨਾਂ ਨੇ ਪੋਕਲੈਨ ਤਿਆਰ ਕਰੀ ਹੈ ਵੀ ਜਿਹਦੇ ਬੁਲਟ ਪ੍ਰੂਫ ਜਾਂ ਕੁਛ ਵੀ, ਹਾਂ, ਜਾਂ ਆਪਣਾ ਹਾਈਡਰਾ ਲੈ ਕੇ ਜਾ ਰਹੇ ਆ, ਕੁਝ ਵੀ, ਕੋਈ ਇਹੋ ਜਿਹਾ ਯੰਤਰ ਹੈ ਜਿਹੜਾ ਕਿ ਅਸੀਂ ਨਹੀਂ ਲਿਜਾਣ ਦੇਵਾਂਗੇ। DGP ਖੁਦ ਬਿਆਨ ਦੇ ਰਹੇ ਪੰਜਾਬ ਦੇ। ਤੁਸੀਂ ਕਹਿ ਰਹੇ ਕਿ ਅਸੀਂ ਪੰਜਾਬ ਹਿਤੈਸ਼ੀ ਹੈ। ਜਾ ਕੇ ਉੱਥੇ ਜਾ ਕੇ ਹਾਲਾਤ ਦੇਖੋ, ਬਾਰਡਰ ਦੇ ਉੱਤੇ ਬਹੁਤ ਜ਼ਿਆਦਾ ਉਹ ਹੈ। ਤੁਸੀਂ ਤਾਂ ਆਪਣੇ ਘਰਾਂ 'ਚ ਬੈਠੇ ਹੈ। ਬਾਰਡਰਾਂ 'ਤੇ ਤਾਂ ਇਹ ਹੋ ਰਿਹਾ ਉੱਥੇ ਵੀ ਜਿਵੇਂ ਕਿਤੇ ਆਪਣੇ ਇਹ ਨਹੀਂ ਵੀ ਜਿਵੇਂ ਪਾਕਿਸਤਾਨ ਨਾਲ ਜੰਗ ਲੱਗੀ ਵੀ ਹੁੰਦੀ ਹੈ। ਆਪਣੇ ਦੇਸ਼ ਦੇ ਵਿੱਚ ਆਪਣੇ ਇੱਕ ਸੂਬੇ 'ਚੋਂ ਦਾਖਲ ਹੋਣ ਵਾਸਤੇ ਦੂਜੇ ਸੂਬੇ 'ਚ ਦਾਖਲ ਹੋਣ ਲਈ ਉੱਥੇ ਸੈਂਟਰਲ ਫੋਰਸਾਂ ਲਾਈਆਂ ਹੋਈਆਂ। ਉੱਪਰ ਦੇਖੋ ਤੁਸੀਂ ਡਰੋਨ ਦੇ ਨਾਲ ਆਂਸੂ ਬੰਬ ਦੇ ਗੋਲੇ ਗੇਰ ਕੇ ਦੇਖੋ, ਉਸ ਮਾਰੇ ਸਿੱਧੀਆਂ ਗੋਲੀਆਂ ਦੇ ਆਰਡਰ ਹੈ, ਚਾਹੇ ਪਲਾਸਟਿਕ ਦੀਆਂ ਹੈ, ਜਿਹੜੀਆਂ ਦੇ ਆਊਟ ਜਿਨ੍ਹਾਂ ਦੀ ਡੇਟ ਲੰਘੀ ਹੋਈ ਹੈ, ਕੁਛ ਵੀ ਹੈ, ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਦੀਆਂ ਅੱਖਾਂ ਦੇ ਉੱਪਰ ਅਸਰ ਹੈ, ਕੋਈ ਬਜ਼ੁਰਗਾਂ ਦੀਆਂ ਲੱਤਾਂ ਦੇ ਵਿੱਚ ਕਿਤੇ ਹੋਰ ਕਿੰਨੇ ਇਨਫੈਕਸ਼ਨ ਕਿਸੇ ਤਰ੍ਹਾਂ ਦੇ ਕੁਛ ਵੀ ਹੋ ਰਹੀ ਹੈ ਕੋਈ, ਪਰ ਇਹਨਾਂ ਨੂੰ ਕੋਈ ਉਹ ਨਹੀਂ। ਹੁਣ ਮੈਂ ਉੱਥੇ ਬੋਲ ਰਹੇ ਹੋਣ, ਮੈਂ ਉੱਥੇ ਡਾਕਟਰ ਭੇਜ ਰਿਹਾ, ਇੱਦਾਂ ਟੀਮ ਭੇਜ ਰਿਹਾ ਉੱਥੇ, ਕੁਛ ਵੀ ਤੁਸੀਂ ਕੁਛ ਨਹੀਂ ਕਰਨਾ ਹੈਗਾ। ਬਸ ਤੁਹਾਡੇ ਤੋਂ ਕਿਸੇ ਨੂੰ ਕੋਈ ਆਸ ਵੀ ਨਹੀਂ ਹੈਗੀ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ। ਤੁਸੀਂ ਬਸ ਇੰਨੀ ਉਹ ਕਰ ਦਿਓ ਕਿਸਾਨਾਂ ਦੇ ਪੱਖ 'ਚ ਕਿ ਹਾਂ, ਜੋ ਵੀ ਕਿਸੇ ਵੀ ਬਾਰਡਰ ਤੋਂ ਕੋਈ ਪੰਜਾਬ ਪੁਲਿਸ ਦਾ ਕਿਸੇ ਤਰ੍ਹਾਂ ਦਾ ਕੋਈ ਮੁਲਾਜ਼ਮ ਪੰਜਾਬ ਵੱਲੋਂ ਜਾਣ 'ਤੇ ਕਿਸੇ ਨੂੰ ਕੋਈ ਰੋਕ ਨਹੀਂ ਹੈਗੀ। ਕਿਸੇ ਵੀ ਤਰ੍ਹਾਂ ਦਾ ਕੋਈ ਯੰਤਰ ਕੁਛ ਵੀ ਲੈ ਕੇ ਜਾਣਾ ਚਾਹੁੰਦੇ ਇਹ ਪੰਜਾਬ ਵਾਲੇ, ਬਾਰਡਰ 'ਤੇ ਜਾਣਾ ਜਿਹਨੇ, ਉਹ ਜਿਵੇਂ ਮਰਜ਼ੀ ਜਾ ਸਕਦੇ ਆ, ਨਾ ਕਿ ਉਹਨਾਂ ਨੂੰ ਪੰਜਾਬ ਪੁਲਿਸ ਰਸਤੇ ਦੇ ਵਿੱਚ ਤੰਗ ਕਰੋਗੇ। ਇਹ ਤਾਂ ਆਪਣੇ ਪੰਜਾਬ ਦੇ ਵਿੱਚ ਹੀ ਆਪਣੀ ਪੰਜਾਬ ਪੁਲਿਸ ਤੰਗ ਕਰੀ ਜਾਂਦੇ। ਉੱਥੇ ਹਰਿਆਣਾ ਬਾਰਡਰ, ਹਰਿਆਣੇ ਵਾਲਿਆਂ ਨੇ ਤਾਂ ਰੋਕਣਾ ਹੀ ਰੋਕਣਾ ਜਿਵੇਂ ਮਰਜ਼ੀ, ਹਾਂ ਵੀ ਉੱਥੇ ਰੋਕ ਲਓ ਉਹਨਾਂ ਨੂੰ, ਹਰਿਆਣੇ ਦੇ ਵਿੱਚ ਵੜਨ ਤੋਂ ਰੋਕਣਗੇ ਹੀ ਉਹ ਤਾਂ, ਜਦੋਂ ਤੁਸੀਂ ਉਹਨਾਂ ਦੇ ਨਾਲ ਰਲੇ ਹੋਏ ਆ ਵੀ। ਇਸ ਕਰਕੇ ਭਗਵੰਤ ਮਾਨ ਸਰਕਾਰ, ਪਲੀਜ਼ ਬੇਨਤੀ ਹੈ ਤੁਹਾਨੂੰ, ਲੋਕਾਂ ਦੇ ਪੁੱਤ ਹੈ ਜਿਹੜੇ ਉਹ ਨਾ ਮਰਵਾਏ ਜਾਣ, ਇਹ ਕਿਸਾਨਾਂ ਦਾ ਸਾਥ ਦਿਓ ਹਰ ਪਾਸੇ ਤੋਂ ਤੁਸੀਂ। ਬਸ ਕਿਸੇ ਤਰ੍ਹਾਂ ਦਾ ਕੋਈ ਵੀ।